9 ਸਾਲ ਬਾਅਦ ਜਦੋਂ ਅਰਮਾਨ ਅਮਰੀਕਾ ਤੋਂ ਵਾਪਸ ਆਇਆ ਤਾਂ ਸਾਹਮਣੇ ਵਾਲੇ ਘਰ ਵਿੱਚੋਂ ਬੱਚਿਆਂ ਦੇ ਰੋਣ ਦੀਆਂ ਆਵਾਜ਼ਾਂ ਆ ਰਹੀਆਂ ਸਨ। ਮਾਂ ਨੇ ਕਿਹਾ, ਖਬਰਦਾਰ ਅਰਮਾਨ, ਜੇ ਕਦੇ ਵੀ ਇਸ ਘਰ ਵਿੱਚ ਗਿਆ ਤਾਂ। ਉੱਥੇ ਕਿਰਨ ਰਹਿੰਦੀ ਹੈ, ਜਿਸ ਨੇ ਪਤੀ ਦੀ ਮੌਤ ਤੋਂ ਬਾਅਦ ਮੁਹੱਲੇ ਵਿੱਚ ਗੰਦ ਮਚਾਇਆ ਹੋਇਆ ਹੈ। ਅੱਜ ਅਰਮਾਨ ਦਾ ਵਿਆਹ ਸੀ ਕਿ ਅਚਾਨਕ ਦੋ ਮਾਸੂਮ ਬੱਚੇ ਪਾਟੇ ਪੁਰਾਣੇ ਕੱਪੜੇ ਪਾਏ ਹੋਏ ਘਰ ਵਿੱਚ ਆ ਗਏ। ਉਹ ਉੱਥੇ ਖਾਣਾ ਖਾਣ ਲੱਗ ਪਏ ਅਤੇ ਥੋੜ੍ਹਾ ਜਿਹਾ ਖਾਣਾ ਲਿਫਾਫੇ ਵਿੱਚ ਪਾ ਕੇ ਲਿਜਾਣ ਲੱਗੇ ਤਾਂ ਅਰਮਾਨ ਦੀ ਮਾਂ ਨੇ ਇਹ ਦੇਖ ਲਿਆ ਅਤੇ ਉਹ ਬੱਚਿਆਂ ਨੂੰ ਕੁੱਟਣ ਲੱਗੀ ਅਤੇ ਉਹਨਾਂ ਨੂੰ ਜ਼ਖਮੀ ਕਰ ਦਿੱਤਾ। ਜਦੋਂ ਅਰਮਾਨ ਨੇ ਇਹ ਦੇਖਿਆ ਤਾਂ ਉਹ ਭੱਜ ਕੇ ਆਇਆ ਅਤੇ ਉਹਨਾਂ ਨੂੰ ਛੁਡਵਾ ਕੇ ਉਹਨਾਂ ਦੇ ਘਰ ਛੱਡਣ ਗਿਆ। ਪਰ ਜਦੋਂ ਘਰ ਅੰਦਰ ਗਿਆ ਤਾਂ ਪਤਾ ਲੱਗਿਆ ਕਿ ਇਹ ਤਾਂ ਕਿਰਨ ਦਾ ਘਰ ਸੀ। ਜਦੋਂ ਉਹ ਅੰਦਰ ਗਿਆ ਤਾਂ ਹੈਰਾਨ ਰਹਿ ਗਿਆ ਕਿਉਂਕਿ ਉੱਥੇ। ਹਾਂਜੀ ਦੋਸਤੋ, ਅੱਗੇ ਦੀ ਪੂਰੀ ਕਹਾਣੀ ਜਾਣਨ ਤੋਂ ਪਹਿਲਾਂ ਸਾਡੀ ਬੇਨਤੀ ਹੈ ਕਿ ਜੇਕਰ ਕਹਾਣੀ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ ਅਤੇ ਹਾਈਪ ਵੀ ਕਰ ਦੇਣਾ। ਅਤੇ ਦੋਸਤੋ, ਹੋਰ ਵੀ ਵਧੀਆ ਵਧੀਆ ਕਹਾਣੀਆਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਸੋ ਜਾਣਦੇ ਹਾਂ ਅੱਗੇ ਦੀ ਪੂਰੀ ਕਹਾਣੀ ਵਿਸਥਾਰ ਨਾਲ। ਹਾਏ ਹਾਏ, ਇਹ ਕਿਹੋ ਜਿਹੀ ਔਰਤ ਹੈ, ਇਸ ਨੂੰ ਤਾਂ ਗੁਆਂਢ ਵਿੱਚੋਂ ਕੱਢ ਦੇਣਾ ਚਾਹੀਦਾ ਹੈ। ਅਜਿਹੀਆਂ ਔਰਤਾਂ ਨੂੰ ਜੇਕਰ ਆਸਰਾ ਮਿਲਣ ਲੱਗ ਜਾਵੇ ਤਾਂ ਇਹ ਤਾਂ ਸਾਰੇ ਪਿੰਡ ਨੂੰ ਬਦਨਾਮ ਕਰ ਦੇਣਗੀਆਂ। ਇਹ ਤਾਂ ਸ਼ਰੀਫ ਲੋਕਾਂ ਦਾ ਗੁਆਂਢ ਹੈ। ਜਦੋਂ ਅਰਮਾਨ ਦੀ ਟੈਕਸੀ ਆਪਣੇ ਘਰ ਦੇ ਸਾਹਮਣੇ ਆ ਕੇ ਰੁਕੀ ਤਾਂ ਗੁਆਂਢ ਦੀਆਂ ਔਰਤਾਂ ਅਰਮਾਨ ਦੀ ਮਾਂ ਸਮੇਤ ਇਕੱਠੀਆਂ ਹੋ ਕੇ ਕਿਸੇ ਦੀਆਂ ਬੁਰਾਈਆਂ ਕਰ ਰਹੀਆਂ ਸਨ। ਅਰਮਾਨ ਨੇ ਆਪਣੇ ਅਮਰੀਕਾ ਤੋਂ ਆਉਣ ਦੀ ਗੱਲ ਕਿਸੇ ਨੂੰ ਨਹੀਂ ਦੱਸੀ ਸੀ। ਉਹ ਆਪਣੇ ਪਰਿਵਾਰ ਨੂੰ ਸਰਪ੍ਰਾਈਜ਼ ਦੇਣਾ ਚਾਹੁੰਦਾ ਸੀ। ਜਦੋਂ ਟੈਕਸੀ ਘਰ ਦੇ ਸਾਹਮਣੇ ਆ ਕੇ ਰੁਕੀ ਤਾਂ ਮਾਂ ਤਿੰਨ ਚਾਰ ਔਰਤਾਂ ਦੇ ਨਾਲ ਖੜ੍ਹੀ ਹੋਈ ਸੀ ਤੇ ਕਿਸੇ ਦੀ ਚਰਚਾ ਕਰ ਰਹੀ ਸੀ। ਜਦੋਂ ਉਸ ਦੀ ਨਿਗਾਹ ਅਰਮਾਨ 'ਤੇ ਪਈ ਤਾਂ ਸਭ ਕੁਝ ਛੱਡ ਕੇ ਦੌੜੀ ਆਈ। ਜਿਵੇਂ ਹੀ ਅਰਮਾਨ ਨੇ ਟੈਕਸੀ ਦਾ ਦਰਵਾਜ਼ਾ ਖੋਲ੍ਹਿਆ ਤੇ ਬਾਹਰ ਆਇਆ, ਮਾਂ ਹੈਰਾਨੀ ਨਾਲ ਪੁੱਤ ਨੂੰ ਵੇਖ ਰਹੀ ਸੀ। ਫਿਰ ਉਸ ਨੂੰ ਗਲੇ ਲਗਾ ਕੇ ਰੋਣ ਲੱਗ ਪਈ। ਉਹ ਕਹਿਣ ਲੱਗੀ, ਆ ਗਿਆ ਮੇਰਾ ਲਾਲ, ਮੈਨੂੰ ਖਬਰ ਤਾਂ ਕਰ ਦਿੰਦਾ, ਤੇਰੇ ਲਈ ਤੇਰੀ ਪਸੰਦ ਦੀਆਂ ਚੀਜ਼ਾਂ ਤਿਆਰ ਕਰਦੀ। ਅਰਮਾਨ ਨੇ ਮਾਂ ਨੂੰ ਗਲੇ ਲਾਇਆ। ਉਸ ਦੀਆਂ ਅੱਖਾਂ ਵੀ ਪਾਣੀ ਨਾਲ ਭਿੱਜ ਗਈਆਂ। ਕਹਿਣ ਲੱਗਾ, ਮਾਂ, ਜੇ ਮੈਂ ਪਹਿਲਾਂ ਦੱਸ ਦਿੰਦਾ ਤਾਂ ਤੇਰੇ ਚਿਹਰੇ 'ਤੇ ਇਹ ਅਚਾਨਕ ਆਈ ਖੁਸ਼ੀ ਕਿਵੇਂ ਵੇਖਦਾ। ਉਸਨੇ ਆਪਣਾ ਸਮਾਨ ਚੁੱਕਿਆ ਅਤੇ ਮਾਂ ਨੂੰ ਗਲੇ ਲਾ ਕੇ ਘਰ ਦੇ ਅੰਦਰ ਚਲਾ ਗਿਆ। ਛੋਟੀ ਭੈਣ ਭਰਾ ਨੂੰ ਵੇਖ ਕੇ ਖੁਸ਼ੀ ਨਾਲ ਚੀਕ ਪਈ। ਵੱਡਾ ਭਰਾ, ਭਾਬੀ ਤੇ ਬੱਚੇ ਵੀ ਉੱਥੇ ਹੀ ਸਨ। ਸਾਰਿਆਂ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਅਰਮਾਨ 9 ਸਾਲ ਬਾਅਦ ਅਮਰੀਕਾ ਤੋਂ ਆਇਆ ਸੀ, ਇਸ ਲਈ ਉਹ ਸਾਰਿਆਂ ਲਈ ਤੋਹਫੇ ਲੈ ਕੇ ਆਇਆ ਸੀ। ਉਸ ਦਾ ਬਚਪਨ ਵੀ ਇਸੇ ਮੁਹੱਲੇ ਵਿੱਚ ਹੀ ਬੀਤਿਆ ਸੀ, ਇਸ ਲਈ ਉਹ ਮੁਹੱਲੇ ਵਾਲਿਆਂ ਨੂੰ ਨਹੀਂ ਭੁੱਲਿਆ ਸੀ। ਅਗਲੇ ਦਿਨ ਅਰਮਾਨ ਦੀ ਮਾਂ ਕੁਲਦੀਪ ਕੌਰ ਨੇ ਪੁੱਤ ਦੇ ਆਉਣ 'ਤੇ ਬਹੁਤ ਜ਼ਿਆਦਾ ਮਠਿਆਈ ਮੰਗਵਾਈ ਅਤੇ ਅਮਰੀਕਾ ਤੋਂ ਆਏ ਤੋਹਫਿਆਂ ਨੂੰ ਲੈ ਕੇ ਉਹ ਇੱਕ ਇੱਕ ਘਰ ਵਿੱਚ ਮਠਿਆਈਆਂ ਤੇ ਤੋਹਫੇ ਦੇਣ ਚਲੀ ਗਈ।
ਸਾਹਮਣੇ ਛੋਟੇ ਘਰ ਦੇ ਬਾਹਰ ਖੜ੍ਹੇ ਮਾਸੂਮ ਬੱਚੇ ਹਸਰਤ ਭਰੀਆਂ ਨਜ਼ਰਾਂ ਨਾਲ ਕੁਲਦੀਪ ਕੌਰ ਨੂੰ ਵੇਖ ਰਹੇ ਸਨ, ਜੋ ਹਰੇਕ ਘਰ ਵਿੱਚ ਮਠਿਆਈ ਤੇ ਤੋਹਫ਼ੇ ਦੇ ਰਹੀ ਸੀ। ਇਹਨਾਂ ਬੱਚਿਆਂ ਦੀਆਂ ਅੱਖਾਂ ਵਿੱਚ ਵੀ ਉਮੀਦ ਦੀ ਚਮਕ ਸੀ ਕਿ ਨਾ ਜਾਣੇ ਕਦੋਂ ਕੁਲਦੀਪ ਕੌਰ ਆਂਟੀ ਸਾਡੇ ਘਰ ਵੀ ਮਠਿਆਈ ਤੇ ਤੋਹਫ਼ੇ ਲਿਆਵੇਗੀ। ਪਰ ਇਹ ਉਮੀਦਾਂ ਅਧੂਰੀਆਂ ਹੀ ਰਹਿ ਗਈਆਂ, ਕਿਉਂਕਿ ਕੁਲਦੀਪ ਕੌਰ ਨੇ ਉਹਨਾਂ ਨੂੰ ਕੁਝ ਵੀ ਨਹੀਂ ਦਿੱਤਾ, ਬਲਕਿ ਨਫ਼ਰਤ ਭਰੀਆਂ ਅੱਖਾਂ ਨਾਲ ਵੇਖਦੀ ਰਹੀ। ਜਦੋਂ ਉਹ ਸਾਰੇ ਘਰਾਂ ਵਿੱਚ ਮਠਿਆਈ ਤੇ ਤੋਹਫ਼ੇ ਦੇ ਚੁੱਕੀ ਸੀ ਤਾਂ ਆਪਣੇ ਘਰ ਵੱਲ ਮੁੜੀ, ਤਾਂ ਉਦੋਂ ਹੀ ਉਹ ਬੱਚੇ ਆਪਣੇ ਛੋਟੇ-ਛੋਟੇ ਕਦਮਾਂ ਨਾਲ ਕੁਲਦੀਪ ਕੌਰ ਦੇ ਦਰਵਾਜ਼ੇ ਤੱਕ ਆ ਗਏ। ਉਹ ਕਹਿਣ ਲੱਗੇ, ਆਂਟੀ ਜੀ, ਸਾਨੂੰ ਮਠਿਆਈ ਤੇ ਤੋਹਫ਼ੇ ਨਹੀਂ ਦਓਗੇ? ਬਹੁਤ ਮਾਸੂਮ ਅੰਦਾਜ਼ ਨਾਲ ਦੋਹਾਂ ਬੱਚਿਆਂ ਨੇ ਪੁੱਛਿਆ। ਕੁਲਦੀਪ ਕੌਰ ਨੇ ਉਹਨਾਂ ਨੂੰ ਹੰਕਾਰ ਨਾਲ ਧੱਕਾ ਦਿੱਤਾ। ਉਹ ਬੱਚਾ ਜ਼ਮੀਨ ਉੱਤੇ ਡਿੱਗ ਪਿਆ। ਉਹ ਕਹਿਣ ਲੱਗੀ, ਦਫਾ ਹੋ ਜਾਓ ਇੱਥੋਂ, ਭੁੱਖੇ ਨੰਗੇ ਕਿਤੋਂ ਦੇ। ਜੇ ਮੇਰਾ ਵੱਸ ਚੱਲੇ ਤਾਂ ਤੁਹਾਨੂੰ ਜ਼ਹਿਰ ਦੇ ਕੇ ਮਾਰ ਦੇਵਾਂ। ਤੁਹਾਡੀ ਮਾਂ ਨੇ ਤਾਂ ਸਾਰੇ ਮੁਹੱਲੇ ਵਿੱਚ ਗੰਦ ਮਚਾ ਰੱਖਿਆ ਹੈ। ਚਲੋ ਦੂਰ ਹੋ ਜਾਓ, ਖਬਰਦਾਰ ਜੇ ਆਪਣਾ ਅਸ਼ੁਭ ਕਦਮ ਮੇਰੇ ਘਰ ਦੇ ਸਾਹਮਣੇ ਵੀ ਰੱਖਿਆ। ਇਹ ਆਵਾਜ਼ ਸੁਣ ਕੇ ਅਰਮਾਨ, ਜੋ ਹਾਲੇ ਆਪਣੇ ਕਮਰੇ ਤੋਂ ਬਾਹਰ ਆ ਹੀ ਰਿਹਾ ਸੀ, ਉਹ ਵਿਹੜੇ ਵਿੱਚ ਆ ਗਿਆ। ਜਦੋਂ ਉਸਨੇ ਆਪਣੀ ਮਾਂ ਨੂੰ ਦਰਵਾਜ਼ੇ ਕੋਲ ਖੜ੍ਹਾ ਕਿਸੇ ਨੂੰ ਝਿੜਕਦੇ ਦੇਖਿਆ ਤਾਂ ਸੋਚਿਆ ਕੋਈ ਮੰਗਣ ਵਾਲਾ ਹੋਵੇਗਾ। ਪਰ ਜਦੋਂ ਅਰਮਾਨ ਦੀ ਨਜ਼ਰ ਦੋਹਾਂ ਬੱਚਿਆਂ ਉੱਤੇ ਪਈ ਤਾਂ ਉਹ ਮਾਸੂਮ ਬੱਚੇ ਸਨ। ਇੱਕ ਬੱਚਾ ਰੋ ਰਿਹਾ ਸੀ, ਉਸ ਦੀ ਭੈਣ ਉਸ ਦੇ ਹੰਝੂ ਪੂੰਝ ਰਹੀ ਸੀ। ਉਹ ਕਹਿ ਰਹੀ ਸੀ, ਅੱਜ ਵੀ ਆਂਟੀ ਕੁਲਦੀਪ ਭੁੱਖਿਆਂ ਨੂੰ ਕੁਝ ਨਹੀਂ ਦਿੰਦੀ। ਇਹ ਕਹਿ ਕੇ ਦੋਵੇਂ ਬੱਚੇ ਆਪਣੇ ਘਰ ਵੱਲ ਮੁੜ ਗਏ। ਪਰ ਇਹ ਗੱਲ ਕੁਲਦੀਪ ਕੌਰ ਜੀ ਦੇ ਅੰਦਰ ਲੱਗ ਕੇ ਰਹਿ ਗਈ। ਉਹ ਗੁੱਸੇ ਨਾਲ ਕਹਿਣ ਲੱਗੀ, ਬਦਤਮੀਜ਼, ਤੁਸੀਂ ਵੀ ਆਪਣੀ ਮਾਂ ਵਾਂਗ ਹੀ ਹੋ। ਬਹੁਤ ਜਲਦੀ ਤੁਹਾਡਾ ਇੰਤਜ਼ਾਮ ਕਰਦੀ ਹਾਂ। ਜੇ ਚੰਗੇ ਹੁੰਦੇ ਤਾਂ ਇੰਜ ਦਰ-ਦਰ ਦੀਆਂ ਠੋਕਰਾਂ ਨਾ ਖਾਂਦੇ ਫਿਰਦੇ। ਜੇ ਤੁਹਾਨੂੰ ਸੜਕ 'ਤੇ ਨਾ ਲਿਆਂਦਾ ਤਾਂ ਮੇਰਾ ਨਾਂ ਵੀ ਕੁਲਦੀਪ ਕੌਰ ਨਹੀਂ। ਇਹ ਕਹਿ ਕੇ ਉਸਨੇ ਗੁੱਸੇ ਵਿੱਚ ਜ਼ੋਰ ਨਾਲ ਆਪਣਾ ਦਰਵਾਜ਼ਾ ਬੰਦ ਕਰ ਦਿੱਤਾ। ਪਰ ਜਦੋਂ ਉਹ ਮੁੜੀ ਤਾਂ ਸਾਹਮਣੇ ਅਰਮਾਨ ਖੜ੍ਹਾ ਸੀ। ਉਹਨੂੰ ਦੇਖ ਕੇ ਥੋੜ੍ਹੀ ਹੜਬੜਾ ਗਈ। ਅਰਮਾਨ ਨੇ ਕਿਹਾ, ਮਾਂ, ਤੂੰ ਮਾਸੂਮ ਬੱਚਿਆਂ ਨੂੰ ਕਿਉਂ ਝਿੜਕ ਰਹੀ ਸੀ? ਕੁਲਦੀਪ ਕੌਰ ਕਹਿਣ ਲੱਗੀ, ਤੈਨੂੰ ਨਹੀਂ ਪਤਾ ਇਹ ਭੁੱਖੇ ਨੰਗੇ ਕਿਹੋ ਜਿਹੇ ਹਨ। ਹਰ ਦੂਜੇ ਦਿਨ ਦਰਵਾਜ਼ੇ 'ਤੇ ਖੜ੍ਹੇ ਹੋ ਜਾਂਦੇ ਹਨ, ਭਿਖਾਰੀ ਕਿਤੋਂ ਦੇ। ਅਰਮਾਨ ਨੇ ਪੁੱਛਿਆ, ਮਾਂ, ਇਹ ਸਾਹਮਣੇ ਛੋਟਾ ਜਿਹਾ ਘਰ ਕਿਹਨਾਂ ਦਾ ਹੈ? ਇਹ ਸੁਣਦੇ ਹੀ ਕੁਲਦੀਪ ਕੌਰ ਨੇ ਨਜ਼ਰਾਂ ਚੁਰਾ ਲਈਆਂ ਤੇ ਕਹਿਣ ਲੱਗੀ, ਦਫਾ ਕਰ, ਕਿਸੇ ਦਾ ਵੀ ਹੋਵੇ। ਉਸੇ ਵੇਲੇ ਅਰਮਾਨ ਦੀ ਭਾਬੀ ਕਿਚਨ ਤੋਂ ਬਾਹਰ ਆਈ। ਉਹ ਨਾਸ਼ਤਾ ਬਣਾ ਰਹੀ ਸੀ, ਪਰ ਧਿਆਨ ਸੱਸ ਦੀਆਂ ਗੱਲਾਂ ਉੱਤੇ ਸੀ। ਜਿਵੇਂ ਹੀ ਬਾਹਰ ਆਈ ਤਾਂ ਕਹਿਣ ਲੱਗੀ, ਉਹ ਘਰ ਕਿਰਨ ਦਾ ਹੈ, ਇਹ ਬੱਚੇ ਵੀ ਉਸ ਦੇ ਹਨ।
ਇਹ ਸੁਣ ਕੇ ਅਰਮਾਨ ਦਾ ਚਿਹਰਾ ਪੀਲਾ ਪੈ ਗਿਆ। ਅਗਲੇ ਹੀ ਪਲ ਉਹ ਦਰਵਾਜ਼ੇ ਵੱਲ ਵਧ ਗਿਆ। ਕੁਲਦੀਪ ਕੌਰ ਨੇ ਗੁੱਸੇ ਨਾਲ ਭਾਬੀ ਵੱਲ ਤਿੱਖੀਆਂ ਨਜ਼ਰਾਂ ਨਾਲ ਵੇਖਿਆ ਤੇ ਆਪਣੇ ਪੁੱਤ ਦੇ ਪਿੱਛੇ ਭੱਜੀ। ਜਿਵੇਂ ਹੀ ਅਰਮਾਨ ਨੇ ਦਰਵਾਜ਼ਾ ਖੋਲ੍ਹਿਆ, ਮਾਂ ਨੇ ਉਸ ਦੀ ਬਾਂਹ ਫੜ ਕੇ ਸਾਹਮਣੇ ਕਰ ਲਿਆ ਤੇ ਉਹ ਕਹਿਣ ਲੱਗੀ, ਕਸਮ ਭੁੱਲ ਗਿਆ ਹੈ? ਅਰਮਾਨ ਕਹਿਣ ਲੱਗਾ, ਮਾਂ, 9 ਸਾਲ ਹੋ ਗਏ ਹਨ, ਸਿਰਫ ਇੱਕ ਵਾਰੀ ਵੇਖ ਲੈਣ ਦਿਓ, ਇੱਕ ਨਜ਼ਰ ਵੇਖ ਕੇ ਵਾਪਸ ਆ ਜਾਵਾਂਗਾ। ਕੁਲਦੀਪ ਕੌਰ ਨੇ ਪੁੱਤ ਦੀਆਂ ਅੱਖਾਂ ਵਿੱਚ ਛਲਕਦੇ ਹੰਝੂ ਵੇਖੇ, ਪਰ ਕਹਿਣ ਲੱਗੀ, ਮੇਰਾ ਮਰੀ ਦਾ ਮੂੰਹ ਵੇਖੇਗਾ ਜੇ ਉਸ ਨੂੰ ਵੇਖਣ ਦੀ ਕੋਸ਼ਿਸ਼ ਵੀ ਕੀਤੀ। 9 ਸਾਲ ਲੰਘ ਚੁੱਕੇ ਸਨ, ਪਰ ਕੁਲਦੀਪ ਕੌਰ ਦੇ ਸੁਭਾਅ ਵਿੱਚ ਜ਼ਰਾ ਜਿੰਨੀ ਵੀ ਨਰਮੀ ਨਹੀਂ ਆਈ ਸੀ। ਅਰਮਾਨ 20 ਸਾਲ ਦੀ ਉਮਰ ਵਿੱਚ ਅਮਰੀਕਾ ਗਿਆ ਸੀ। ਹੁਣ ਉਹ 29 ਸਾਲਾਂ ਦਾ ਹੋ ਗਿਆ ਸੀ। ਇਹਨਾਂ 9 ਸਾਲਾਂ ਵਿੱਚ ਉਸ ਦੀ ਜ਼ਿੰਦਗੀ ਵਿੱਚ ਬਹੁਤ ਕੁਝ ਬਦਲ ਗਿਆ ਸੀ, ਪਰ ਜੋ ਇੱਕ ਚੀਜ਼ ਅਜੇ ਵੀ ਉਸ ਦੇ ਦਿਲ ਵਿੱਚ ਜਿਉਂ ਦੀ ਤਿਉਂ ਸੀ, ਉਹ ਸੀ ਕਿਰਨ ਦਾ ਪਿਆਰ। ਅਰਮਾਨ ਦੀਆਂ ਅੱਖਾਂ ਸਾਹਮਣੇ 9 ਸਾਲ ਪਹਿਲਾਂ ਦਾ ਕਿਰਨ ਦਾ ਸੁੰਦਰ ਚਿਹਰਾ ਯਾਦ ਆਇਆ। ਦੁਪੱਟੇ ਨਾਲ ਢਕਿਆ ਹੋਇਆ ਮਾਸੂਮ ਅੱਖਾਂ, ਜਿਨ੍ਹਾਂ ਨੇ ਪਹਿਲੀ ਨਜ਼ਰ ਵਿੱਚ ਹੀ ਅਰਮਾਨ ਦੀ ਰੂਹ ਨੂੰ ਹਿਲਾ ਦਿੱਤਾ ਸੀ। ਕਿਰਨ ਨੂੰ ਵੇਖਦੇ ਹੀ ਉਹ ਆਪਣਾ ਹੋਸ਼ ਗੁਆ ਬੈਠਾ ਸੀ। ਜਿੰਨੀ ਉਹ ਸੋਹਣੀ ਸੀ, ਓਨੀ ਹੀ ਮਾਸੂਮ ਵੀ ਸੀ। ਉਸ ਦੀ ਮਾਸੂਮੀਅਤ ਨੇ ਅਰਮਾਨ ਦੇ ਸਕੂਨ ਨੂੰ ਉਡਾ ਦਿੱਤਾ ਸੀ। ਜਦੋਂ ਉਹ ਲੋਕ ਇਸ ਪਿੰਡ ਵਿੱਚ ਨਵੇਂ-ਨਵੇਂ ਆਏ ਸਨ, ਉਦੋਂ ਕੁਲਦੀਪ ਕੌਰ ਬੜੀ ਮਿਲਣਸਾਰ ਔਰਤ ਸੀ। ਗੁਆਂਢੀਆਂ ਨਾਲ ਚੰਗੇ ਰਿਸ਼ਤੇ ਸਨ, ਪਰ ਉਹ ਸਿਰਫ ਆਪਣੇ ਵਰਗਿਆਂ ਨਾਲ ਹੀ ਘੁਲਦੀ ਮਿਲਦੀ ਸੀ। ਜਦੋਂ ਪਤਾ ਲੱਗਿਆ ਕਿ ਸਾਹਮਣੇ ਨਵੇਂ ਲੋਕ ਜੋ ਆਏ ਹਨ, ਤਾਂ ਫੌਰਨ ਖਾਣਾ ਬਣਾਇਆ ਤੇ ਅਰਮਾਨ ਨੂੰ ਕਹਿਣ ਲੱਗੀ, ਜਾ ਇਹ ਖਾਣਾ ਗੁਆਂਢੀਆਂ ਦੇ ਘਰ ਦੇ ਆ, ਵਿਚਾਰੇ ਸਮਾਨ ਲਿਆਉਣ ਵਿੱਚ ਲੱਗੇ ਹੋਣਗੇ, ਕਿੱਥੇ ਟਾਈਮ ਮਿਲਿਆ ਹੋਵੇਗਾ ਖਾਣਾ ਬਣਾਉਣ ਦਾ। ਅਰਮਾਨ ਉਦੋਂ ਨਵਾਂ-ਨਵਾਂ ਯੂਨੀਵਰਸਿਟੀ ਤੋਂ ਵਾਪਸ ਆਇਆ ਸੀ। ਸੋਚਿਆ ਸੀ ਲੰਮੀਆਂ ਤਾਣ ਕੇ ਸੌਵਾਂਗਾ ਅਤੇ ਆਰਾਮ ਕਰਾਂਗਾ, ਪਰ ਮਾਂ ਦੀ ਗੱਲ ਤੇ ਖਾਣੇ ਵਾਲਾ ਬਾਉਲ ਫੜਿਆ ਤੇ ਸਾਹਮਣੇ ਨਵੇਂ ਗੁਆਂਢੀਆਂ ਦੇ ਘਰ ਚਲਾ ਗਿਆ। ਜਿਵੇਂ ਹੀ ਡੋਰ ਬੈਲ ਵਜਾਈ, ਦਰਵਾਜ਼ਾ ਕਿਰਨ ਨੇ ਖੋਲ੍ਹਿਆ। ਕੁਝ ਪਲਾਂ ਲਈ ਅੱਖਾਂ ਮਿਲੀਆਂ ਤੇ ਅਰਮਾਨ ਆਪਣਾ ਸਭ ਕੁਝ ਉਸ ਮਾਸੂਮ ਕੁੜੀ ਉੱਤੇ ਵਾਰ ਬੈਠਾ। ਜਿਵੇਂ ਹੀ ਉਸਨੇ ਅਰਮਾਨ ਨੂੰ ਵੇਖਿਆ, ਉਹ ਤੁਰੰਤ ਦਰਵਾਜ਼ੇ ਦੇ ਪਿੱਛੇ ਹੋ ਗਈ। ਦੁਪੱਟੇ ਨਾਲ ਆਪਣਾ ਚਿਹਰਾ ਢੱਕ ਲਿਆ। ਕਹਿਣ ਲੱਗੀ, ਜੀ ਕੌਣ ਹੋ ਤੁਸੀਂ? ਉਸ ਦਾ ਚਿਹਰਾ ਤਾਂ ਸੋਹਣਾ ਸੀ ਹੀ, ਪਰ ਉਸ ਤੋਂ ਵੱਧ ਵੀ ਖੂਬਸੂਰਤ ਸੀ ਉਸ ਦੀ ਆਵਾਜ਼। ਅਰਮਾਨ ਦਾ ਤਾਂ ਸੁੱਖ ਚੈਨ ਹੀ ਉੱਡ ਗਿਆ। ਫਿਰ ਤਾਂ ਇਹ ਆਦਤ ਹੀ ਬਣ ਗਈ, ਘਰ ਵਿੱਚ ਜਦੋਂ ਵੀ ਕੁਝ ਵਧੀਆ ਬਣਦਾ, ਅਰਮਾਨ ਆਪਣੀ ਭਾਬੀ ਨੂੰ ਕਹਿੰਦਾ, ਭਾਬੀ ਥੋੜ੍ਹਾ ਪਲੇਟ ਵਿੱਚ ਪਾ ਦਿਓ, ਗੁਆਂਢੀਆਂ ਨੂੰ ਦੇ ਆਉਂਦਾ ਹਾਂ। ਉਹ ਭਾਬੀ ਪਲੇਟ ਵਿੱਚ ਪਾ ਦਿੰਦੀ ਤੇ ਅਰਮਾਨ ਕਿਸੇ ਨਾ ਕਿਸੇ ਬਹਾਨੇ ਕਿਰਨ ਦੇ ਘਰ ਜਾਣ ਲੱਗ ਪਿਆ। ਇਸ ਦੌਰਾਨ ਇਹ ਵੀ ਪਤਾ ਲੱਗਾ ਕਿ ਕਿਰਨ ਦਾ ਪਿਓ ਨਸ਼ੇੜੀ ਹੈ ਤੇ ਮਾਂ ਕਿਸੇ ਫੈਕਟਰੀ ਵਿੱਚ ਕੰਮ ਕਰਦੀ ਹੈ, ਤਾਂ ਹੀ ਤਾਂ ਉਸ ਦਾ ਘਰ ਚੱਲਦਾ ਹੈ। ਪਰ ਜਦੋਂ ਇਹ ਗੱਲਾਂ ਕੁਲਦੀਪ ਕੌਰ ਨੂੰ ਪਤਾ ਲੱਗੀਆਂ ਤਾਂ ਉਹਨਾਂ ਨੂੰ ਆਪਣੇ ਨਵੇਂ ਗੁਆਂਢੀ ਕੁਝ ਖਾਸ ਪਸੰਦ ਨਹੀਂ ਆਏ, ਜੋ ਪਹਿਲਾਂ ਉਹਦੀਆਂ ਤਾਰੀਫਾਂ ਕਰਦੀ ਨਹੀਂ ਥੱਕਦੀ ਸੀ। ਹੁਣ ਉਹਨਾਂ ਦਾ ਨਾਂ ਸੁਣ ਕੇ ਹੀ ਮੱਥੇ ਤੇ ਵਲ ਪੈ ਜਾਂਦੇ ਸਨ। ਕਹਿੰਦੀ, ਹਾਏ ਹਾਏ, ਕਿਹੋ ਜਿਹਾ ਪਤੀ ਹੈ, ਸਾਰਾ ਦਿਨ ਘਰ ਵਿੱਚ ਰਹਿੰਦਾ ਹੈ, ਕਮਾ ਨਹੀਂ ਸਕਦਾ ਤੇ ਘਰ ਵਾਲੀ ਬਾਹਰ ਕਮਾਉਣ ਜਾਂਦੀ ਹੈ। ਉਸੇ ਵੇਲੇ ਇੱਕ ਹੋਰ ਔਰਤ ਕਹਿੰਦੀ, ਅਸੀਂ ਤਾਂ ਇਹ ਵੀ ਸੁਣਿਆ ਹੈ ਕਿ ਉਹਦੇ ਘਰ ਵਾਲਾ ਨਸ਼ਾ ਕਰਦਾ ਹੈ। ਕੱਲ੍ਹ ਨੂੰ ਕੁਝ ਉੱਚਾ ਨੀਵਾਂ ਹੋ ਗਿਆ ਤਾਂ ਅਸੀਂ ਵੀ ਤਾਂ ਨੂੰਹਾਂ ਧੀਆਂ ਵਾਲੇ ਹਾਂ। ਅਜਿਹੇ ਲੋਕਾਂ ਨੂੰ ਤਾਂ ਕਿਸੇ ਦੀ ਇੱਜ਼ਤ ਦੀ ਪਰਵਾਹ ਨਹੀਂ ਹੁੰਦੀ। ਇੱਕ ਦਿਨ ਅਰਮਾਨ ਨੇ ਇਹ ਸਭ ਗੱਲਾਂ ਆਪਣੀ ਮਾਂ ਦੇ ਮੂੰਹੋਂ ਸੁਣ ਲਈਆਂ ਤਾਂ ਉਹ ਕਹਿਣ ਲੱਗਿਆ, ਮਾਂ, ਤੁਸੀਂ ਕਿਸੇ ਦੇ ਬਾਰੇ ਇੰਜ ਕਿਵੇਂ ਕਹਿ ਸਕਦੇ ਹੋ? ਬਲਕਿ ਤੁਹਾਨੂੰ ਤਾਂ ਉਸ ਔਰਤ ਦੀ ਹਿੰਮਤ ਨੂੰ ਸਲਾਮ ਕਰਨੀ ਚਾਹੀਦੀ ਹੈ ਜੋ ਆਪਣਾ ਅਤੇ ਆਪਣੀ ਧੀ ਦਾ ਪਾਲਣ ਪੋਸ਼ਣ ਕਰਨ ਲਈ ਇਮਾਨਦਾਰੀ ਨਾਲ ਨੌਕਰੀ ਕਰ ਰਹੀ ਹੈ। ਉਹਦੀ ਜ਼ਿੰਦਗੀ ਵਿੱਚ ਨਾ ਜਾਣੇ ਕਿੰਨੀਆਂ ਮੁਸ਼ਕਲਾਂ ਹੋਣਗੀਆਂ ਜੋ ਉਸਨੇ ਆਪ ਕੰਮ ਕਰਨ ਦਾ ਫੈਸਲਾ ਕੀਤਾ। ਕਮਾਈ ਕਰਕੇ ਹੱਕ ਹਲਾਲ ਦੀ ਰੋਟੀ ਖਾਂਦੀ ਹੈ। ਘੱਟੋ ਘੱਟ ਆਪਣੇ ਨਸ਼ੇੜੀ ਪਤੀ ਦੇ ਅੱਗੇ ਹੱਥ ਤਾਂ ਨਹੀਂ ਫੈਲਾਉਂਦੀ। ਜੇ ਤੁਸੀਂ ਉਹਦਾ ਦੁੱਖ ਨਹੀਂ ਵੰਡਾ ਸਕਦੀਆਂ ਤਾਂ ਉਸ ਦੀਆਂ ਮੁਸ਼ਕਲਾਂ ਵੀ ਨਾ ਵਧਾਓ। ਉੱਥੇ ਗੁਆਂਢ ਦੀਆਂ ਤਿੰਨ ਚਾਰ ਔਰਤਾਂ ਹੋਰ ਵੀ ਖੜ੍ਹੀਆਂ ਸਨ। ਸਭ ਨੇ ਆਪਣੇ ਮੂੰਹ 'ਤੇ ਹੱਥ ਰੱਖ ਲਿਆ ਤੇ ਕਹਿਣ ਲੱਗੀਆਂ, ਕੁਲਦੀਪ ਭੈਣੇ, ਆਪਣੇ ਪੁੱਤ ਨੂੰ ਵੀ ਜ਼ਰਾ ਲਗਾਮ ਪਾਓ। ਰੋਜ਼ ਭੱਜ-ਭੱਜ ਕੇ ਉਹਨਾਂ ਦੇ ਘਰ ਦੇ ਵਿੱਚ ਪਲੇਟਾਂ ਵਿੱਚ ਵੰਨ ਸਵੰਨਾ ਖਾਣਾ ਦੇਣ ਜਾਂਦਾ ਹੈ। ਜ਼ਮਾਨਾ ਬਹੁਤ ਤੇਜ਼ ਹੋ ਗਿਆ ਹੈ। ਤੇਰਾ ਪੁੱਤ ਤਾਂ ਬਹੁਤ ਭੋਲਾ ਹੈ। ਕੀ ਪਤਾ ਇਹ ਕਿਹੋ ਜਿਹੇ ਲੋਕ ਹਨ। ਕੱਲ੍ਹ ਨੂੰ ਇਹ ਨਾ ਹੋਵੇ ਕਿ ਉਹ ਲੋਕ ਤੁਹਾਡੇ ਪੁੱਤ ਨੂੰ ਹੀ ਭੜਕਾ ਦੇਣ, ਫਿਰ ਕੀ ਬਣੂ? ਇਹ ਗੱਲਾਂ ਉਹਨਾਂ ਨੇ ਹੌਲੀ-ਹੌਲੀ ਕਹੀਆਂ। ਅਰਮਾਨ ਨੇ ਸੁਣੀਆਂ ਤਾਂ ਨਹੀਂ, ਪਰ ਅੰਦਾਜ਼ਾ ਲਗਾ ਲਿਆ ਕਿ ਉਹ ਕਹਿਣਾ ਕੀ ਚਾਹ ਰਹੀਆਂ ਹਨ। ਉਹ ਮੂੰਹ ਬਣਾ ਕੇ ਆਪਣੇ ਕਮਰੇ ਵਿੱਚ ਚਲਾ ਗਿਆ। ਉਹ ਤਾਂ ਸੋਚ ਹੀ ਚੁੱਕਾ ਸੀ ਕਿ ਵਿਆਹ ਤਾਂ ਸਿਰਫ ਕਿਰਨ ਨਾਲ ਹੀ ਕਰੇਗਾ। ਉਹ ਤਾਂ ਇੰਨੀ ਮਾਸੂਮ ਤੇ ਭੋਲੀ ਭਾਲੀ ਕੁੜੀ ਸੀ ਜੋ ਉਸ ਦੇ ਘਰ ਆ ਕੇ ਉਸ ਦੀ ਜ਼ਿੰਦਗੀ ਨੂੰ ਖੁਸ਼ੀਆਂ ਨਾਲ ਭਰ ਦੇਵੇਗੀ। ਪਰ ਮਾਂ ਦੀ ਇਹ ਗੱਲ ਸੁਣ ਕੇ ਉਸ ਦਾ ਮੂਡ ਹੀ ਖਰਾਬ ਹੋ ਗਿਆ ਸੀ। ਅਕਸਰ ਜਦੋਂ ਉਹ ਸਵੇਰੇ-ਸਵੇਰੇ ਯੂਨੀਵਰਸਿਟੀ ਜਾਣ ਲਈ ਘਰੋਂ ਨਿਕਲਦਾ ਤਾਂ ਕਈ ਵਾਰ ਉਸ ਦੀ ਮੁਲਾਕਾਤ ਕਿਰਨ ਨਾਲ ਹੋ ਜਾਂਦੀ, ਜੋ ਆਪਣੇ ਗੇਟ ਤੋਂ ਨਿਕਲਦੀ ਉਸ ਦਾ ਸਿਰ ਦੁਪੱਟੇ ਨਾਲ ਢਕਿਆ ਹੁੰਦਾ, ਖੁਦ ਹੀ ਰਾਸ਼ਨ ਆਦਿ ਲੈਣ ਲਈ ਦੁਕਾਨ ਨੂੰ ਜਾ ਰਹੀ ਹੁੰਦੀ। ਇਹ ਦੇਖ ਕੇ ਅਰਮਾਨ ਦਾ ਦਿਲ ਅੰਦਰ ਹੀ ਅੰਦਰ ਕੁੜਕਦਾ ਰਹਿੰਦਾ ਸੀ। ਇੱਕ ਦਿਨ ਉਹ ਕਹਿਣ ਲੱਗਾ, ਤੈਨੂੰ ਜਿਸ ਵੀ ਚੀਜ਼ ਦੀ ਲੋੜ ਹੋਵੇ ਮੈਨੂੰ ਦੱਸ ਦਿਆ ਕਰ, ਮੈਂ ਲਿਆ ਦਿਆ ਕਰਾਂਗਾ। ਦਿਲ ਹੀ ਦਿਲ ਵਿੱਚ ਕਿਰਨ ਨੂੰ ਵੀ ਉਸ ਨਾਲ ਪਿਆਰ ਹੋ ਗਿਆ ਸੀ, ਪਰ ਉਹ ਕਦੇ ਬੋਲ ਨਹੀਂ ਸਕੀ। ਸ਼ਾਇਦ ਉਹ ਆਪਣੇ ਪਿਓ ਤੋਂ ਬਹੁਤ ਡਰਦੀ ਸੀ। ਖੈਰ, ਇੱਕ ਦਿਨ ਦੋਵੇਂ ਗੱਲਾਂ ਕਰਦੇ ਹੋਏ ਗਲੀ ਵਿੱਚ ਆ ਰਹੇ ਸਨ ਕਿ ਕੁਲਦੀਪ ਕੌਰ ਨੇ ਆਪਣੇ ਪੁੱਤ ਨੂੰ ਕਿਰਨ ਦੇ ਨਾਲ ਵੇਖ ਲਿਆ। ਇਹ ਵੇਖ ਕੇ ਉਸ ਦੇ ਮੱਥੇ ਤੇ ਤਿਉੜੀਆਂ ਪੈ ਗਈਆਂ। ਅਰਮਾਨ ਤਾਂ ਤੁਰੰਤ ਯੂਨੀਵਰਸਿਟੀ ਵੱਲ ਨਿਕਲ ਗਿਆ ਸੀ, ਜਦੋਂ ਕਿ ਕਿਰਨ ਆਪਣੇ ਚਿਹਰੇ ਨੂੰ ਲੁਕਾ ਕੇ ਘਰ ਵੱਲ ਚਲੀ ਗਈ ਸੀ। ਇਹ ਗੱਲ ਕੁਲਦੀਪ ਕੌਰ ਕਦੇ ਵੀ ਬਰਦਾਸ਼ਤ ਨਹੀਂ ਕਰ ਸਕਦੀ ਸੀ ਕਿ ਉਹਦਾ ਪੁੱਤ ਕਿਰਨ ਨਾਲ ਕੋਈ ਵੀ ਰਿਸ਼ਤਾ ਰੱਖੇ। ਕਾਫੀ ਦਿਨਾਂ ਤੋਂ ਉਹ ਇਹ ਨੋਟ ਕਰ ਰਹੀ ਸੀ ਕਿ ਉਹਦਾ ਪੁੱਤ ਕਿਰਨ ਵਿੱਚ ਕੁਝ ਜ਼ਿਆਦਾ ਹੀ ਦਿਲਚਸਪੀ ਲੈ ਰਿਹਾ ਹੈ, ਤਾਂ ਹੀ ਤਾਂ ਭੱਜ-ਭੱਜ ਕੇ ਉਹਨਾਂ ਦੇ ਘਰ ਕਿਸੇ ਨਾ ਕਿਸੇ ਬਹਾਨੇ ਜਾਂਦਾ ਰਹਿੰਦਾ ਸੀ। ਪਹਿਲਾਂ ਤਾਂ ਉਹਨਾਂ ਨੂੰ ਵੀ ਕਿਰਨ ਬਹੁਤ ਪਸੰਦ ਆਈ ਸੀ, ਪਰ ਜਦੋਂ ਉਹਨਾਂ ਨੂੰ ਉਹਦੇ ਘਰ ਦੇ ਹਾਲਾਤ ਬਾਰੇ ਪਤਾ ਲੱਗਾ ਤਾਂ ਉਹ ਪੂਰੀ ਤਰ੍ਹਾਂ ਬਦਲ ਗਈ। ਘੱਟੋ-ਘੱਟ ਉਹ ਆਪਣੇ ਨਾਲੋਂ ਨੀਵੇਂ ਦਰਜੇ ਦੇ ਲੋਕਾਂ ਨਾਲ ਤਾਂ ਕਦੇ ਵੀ ਰਿਸ਼ਤਾ ਨਹੀਂ ਜੋੜ ਸਕਦੀ।
ਖਾਸ ਕਰਕੇ ਅਜਿਹੇ ਪਰਿਵਾਰ ਦੀ ਕੁੜੀ ਜਿਸ ਦਾ ਪਿਓ ਨਸ਼ੇੜੀ ਹੋਵੇ ਅਤੇ ਮਾਂ ਫੈਕਟਰੀ ਵਿੱਚ ਕੰਮ ਕਰਦੀ ਹੋਵੇ, ਉਹ ਤਾਂ ਹਰਗਿਜ਼ ਅਜਿਹੇ ਲੋਕਾਂ ਨਾਲ ਰਿਸ਼ਤੇਦਾਰੀ ਨਹੀਂ ਕਰ ਸਕਦੀ। ਫਿਲਹਾਲ ਉਸ ਦਿਨ ਜਦੋਂ ਅਰਮਾਨ ਯੂਨੀਵਰਸਿਟੀ ਤੋਂ ਵਾਪਸ ਆਇਆ ਤਾਂ ਗੁਆਂਢ ਵਿੱਚ ਕਾਫੀ ਕੋਹਰਾਮ ਮਚਿਆ ਹੋਇਆ ਸੀ। ਗੁਆਂਢ ਦੀਆਂ ਔਰਤਾਂ ਨੇ ਕਿਰਨ ਦੀ ਮਾਂ ਨੂੰ ਉੱਥੇ ਹੀ ਖੜ੍ਹਾ ਕਰ ਰੱਖਿਆ ਸੀ ਅਤੇ ਉਸ ਨੂੰ ਗੱਲਾਂ ਸੁਣਾ ਰਹੀਆਂ ਸਨ। ਕਹਿਣ ਲੱਗੀਆਂ, "ਓ ਬੀਬੀ, ਚੰਗਾ ਇਹੋ ਹੋਵੇਗਾ ਕਿ ਆਪਣਾ ਸਮਾਨ ਬੰਨ੍ਹ ਅਤੇ ਇੱਥੋਂ ਚੱਲਦੀ ਬਣ। ਅਸੀਂ ਤਾਂ ਤੁਹਾਨੂੰ ਬੜਾ ਹੀ ਸ਼ਰੀਫ ਸਮਝਦੇ ਸੀ, ਪਰ ਤੁਸੀਂ ਦੋਵੇਂ ਮਾਵਾਂ ਧੀਆਂ ਤਾਂ ਨਾ ਜਾਣੇ ਇੱਥੇ ਆ ਕੇ ਕਿਹੜੇ ਚੱਕਰ ਚਲਾਈ ਫਿਰ ਰਹੀਆਂ ਹੋ। ਸਾਰਾ ਦਿਨ ਤੁਹਾਡਾ ਪਤੀ ਗਲੀਆਂ ਵਿੱਚ ਫਿਰਦਾ ਰਹਿੰਦਾ ਹੈ ਤੇ ਅਜੀਬੋ-ਗਰੀਬ ਆਵਾਜ਼ਾਂ ਕੱਢਦਾ ਰਹਿੰਦਾ ਹੈ। ਅਸੀਂ ਸ਼ਰੀਫ ਲੋਕ ਹਾਂ ਤੇ ਇਹ ਸ਼ਰੀਫਾਂ ਦਾ ਮੁਹੱਲਾ ਹੈ। ਬਿਹਤਰ ਇਹੀ ਹੋਵੇਗਾ ਕਿ ਇੱਥੋਂ ਨਿਕਲ ਜਾਓ।" ਇਹ ਸੁਣ ਕੇ ਕਿਰਨ ਦੀ ਮਾਂ ਰੋਣ ਲੱਗ ਪਈ ਸੀ। ਉਹ ਕਹਿ ਰਹੀ ਸੀ, "ਭੈਣ ਜੀ, ਸਾਡੇ ਉੱਤੇ ਇਹ ਜ਼ੁਲਮ ਨਾ ਕਰੋ। ਮੈਂ ਆਪਣੇ ਪਤੀ ਨੂੰ ਸਮਝਾਵਾਂਗੀ। ਬਲਕਿ ਹੁਣ ਜਦੋਂ ਵੀ ਮੈਂ ਕੰਮ ਤੇ ਜਾਵਾਂਗੀ ਤਾਂ ਘਰ ਨੂੰ ਬਾਹਰੋਂ ਤਾਲਾ ਲਾ ਕੇ ਜਾਵਾਂਗੀ। ਪਿਛਲੇ ਮੁਹੱਲੇ ਵਿੱਚ ਵੀ ਲੋਕਾਂ ਨੇ ਸਾਨੂੰ ਜ਼ਲੀਲ ਕਰਕੇ ਕੱਢ ਦਿੱਤਾ ਸੀ। ਮੇਰੀ ਵੀ ਜਵਾਨ ਧੀ ਹੈ ਤੇ ਮੈਂ ਉਹਨੂੰ ਚੰਗੇ ਮਾਹੌਲ ਵਿੱਚ ਰੱਖਣਾ ਚਾਹੁੰਦੀ ਹਾਂ। ਚੰਗੇ ਘਰ ਵਿੱਚ ਉਸ ਦਾ ਵਿਆਹ ਕਰਵਾਉਣਾ ਚਾਹੁੰਦੀ ਹਾਂ। ਤੁਹਾਨੂੰ ਰੱਬ ਦਾ ਵਾਸਤਾ, ਮੇਰੀ ਮਜਬੂਰੀ ਨੂੰ ਸਮਝੋ। ਇਹ ਗੱਲਾਂ ਸੁਣ ਕੇ ਅਰਮਾਨ ਦਾ ਤਾਂ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ ਸੀ। ਉਹ ਘਰ ਗਿਆ ਤੇ ਮਾਂ ਨੂੰ ਦੋ ਟੁੱਕ ਲਫ਼ਜ਼ਾਂ ਵਿੱਚ ਕਹਿਣ ਲੱਗਾ, "ਮਾਂ, ਮੈਂ ਵਿਆਹ ਕਰਵਾਉਣਾ ਹੈ।" ਇਹ ਸੁਣ ਕੇ ਕੁਲਦੀਪ ਕੌਰ ਨੇ ਇੱਕ ਨਜ਼ਰ ਪੁੱਤ ਵੱਲ ਮਾਰੀ ਤੇ ਕਹਿਣ ਲੱਗੀ, "ਹਾਂ ਹਾਂ ਪੁੱਤ, ਪਹਿਲਾਂ ਪੜ੍ਹਾਈ ਤਾਂ ਪੂਰੀ ਕਰ ਲੈ, ਫੇਰ ਤੇਰਾ ਵਿਆਹ ਵੀ ਕਰਵਾ ਦਿਆਂਗੇ।" ਪਰ ਅਰਮਾਨ ਕਹਿਣ ਲੱਗਾ, "ਨਹੀਂ, ਮੈਂ ਕਿਰਨ ਨਾਲ ਵਿਆਹ ਕਰਵਾਉਣਾ ਚਾਹੁੰਦਾ ਹਾਂ ਤੇ ਅੱਜ ਹੀ ਕਰਨਾ ਹੈ। ਤੁਸੀਂ ਮੇਰਾ ਤੇ ਉਸ ਦਾ ਵਿਆਹ ਕਰਵਾ ਦਿਓ। ਮੈਂ ਇਹਨਾਂ ਨੂੰ ਹੋਰ ਤਕਲੀਫ ਵਿੱਚ ਨਹੀਂ ਦੇਖ ਸਕਦਾ।" ਇਹ ਸੁਣ ਕੇ ਤਾਂ ਕੁਲਦੀਪ ਕੌਰ ਦੇ ਚਿਹਰੇ ਦਾ ਰੰਗ ਹੀ ਉੱਡ ਗਿਆ। ਅਗਲੇ ਹੀ ਪਲ ਉਹ ਚੀਕਾਂ ਮਾਰ-ਮਾਰ ਕੇ ਪੁੱਤ ਨੂੰ ਕਹਿਣ ਲੱਗੀ, "ਮੈਂ ਮਰ ਜਾਵਾਂਗੀ, ਪਰ ਕਦੇ ਵੀ ਉਸ ਨੂੰ ਇਸ ਘਰ ਦੀ ਨੂੰਹ ਨਹੀਂ ਬਣਾਵਾਂਗੀ। ਉਹ ਤਾਂ ਹੈ ਹੀ ਜਾਦੂਗਰਨੀ, ਉਸਨੇ ਤੈਨੂੰ ਫਸਾ ਲਿਆ ਹੈ। ਤਾਂ ਹੀ ਤਾਂ ਮੈਂ ਆਖਾਂ ਤੂੰ ਦਿਨੋਂ ਦਿਨ ਇੰਨਾ ਗੁੰਮਸੁੰਮ ਕਿਉਂ ਰਹਿਣ ਲੱਗ ਪਿਆ ਹੈ। ਇਹਨਾਂ ਜਾਦੂਗਰਨੀਆਂ ਨੇ ਤੇਰੇ ਉੱਤੇ ਜਾਦੂ ਕਰ ਰੱਖਿਆ ਹੈ ਤਾਂ ਜੋ ਕਿਸੇ ਚੰਗੇ ਘਰ ਦੇ ਮੁੰਡੇ ਨੂੰ ਫਸਾ ਸਕਣ।" ਮਾਂ ਦੀਆਂ ਗੱਲਾਂ ਸੁਣ ਕੇ ਅਰਮਾਨ ਤਾਂ ਸਿਰ ਫੜ ਕੇ ਬੈਠ ਗਿਆ। ਕਹਿਣ ਲੱਗਾ, "ਮਾਂ, ਅਜਿਹਾ ਕੁਝ ਨਹੀਂ। ਉਸਨੇ ਤਾਂ ਕਦੇ ਮੁੜ ਕੇ ਮੇਰੇ ਨਾਲ ਗੱਲ ਤੱਕ ਨਹੀਂ ਕੀਤੀ। ਮੈਂ ਉਸ ਨੂੰ ਪਿਆਰ ਕਰਦਾ ਹਾਂ।" ਪਰ ਕੁਲਦੀਪ ਕੌਰ ਕਹਿਣ ਲੱਗੀ, "ਇਹ ਕੁੜੀਆਂ ਇੰਜ ਹੀ ਹੁੰਦੀਆਂ ਹਨ, ਖੁਦ ਉੱਤੇ ਗੱਲ ਆਉਣ ਹੀ ਨਹੀਂ ਦਿੰਦੀਆਂ।" ਹਜੇ ਇਹ ਗੱਲਾਂ ਚੱਲ ਹੀ ਰਹੀਆਂ ਸਨ ਕਿ ਅਚਾਨਕ ਸਾਹਮਣੇ ਵਾਲੇ ਘਰ ਤੋਂ ਰੋਣ ਦੀਆਂ ਆਵਾਜ਼ਾਂ ਆਉਣ ਲੱਗ ਪਈਆਂ। ਜੋ ਗੱਲ ਪਤਾ ਲੱਗੀ ਉਹ ਤਾਂ ਅਰਮਾਨ ਦੇ ਸਿਰ ਉੱਤੇ ਬੰਬ ਵਾਂਗ ਡਿੱਗੀ। ਕਿਰਨ ਦੀ ਮਾਂ ਰੋ ਰਹੀ ਸੀ, ਜਦੋਂ ਕਿ ਉਸ ਦਾ ਪਤੀ ਉਸ ਨੂੰ ਮਾਰ ਰਿਹਾ ਸੀ। ਘਰ ਦਾ ਦਰਵਾਜ਼ਾ ਖੁੱਲ੍ਹਾ ਸੀ, ਇਸ ਕਰਕੇ ਅੱਜ ਗੁਆਂਢੀਆਂ ਨੂੰ ਸਾਰੀਆਂ ਗੱਲਾਂ ਸਾਫ਼ ਸੁਣਾਈ ਦੇ ਰਹੀਆਂ ਸਨ।
ਅਸਲ ਵਿੱਚ ਕਿਰਨ ਦਾ ਰਿਸ਼ਤਾ ਉਸ ਦੇ ਪਿਓ ਨੇ ਆਪਣੇ ਵਰਗੇ ਹੀ ਕਿਸੇ ਨਸ਼ੇੜੀ ਨਾਲ ਕਰ ਦਿੱਤਾ ਸੀ। ਉਹ ਉਮਰ ਵਿੱਚ ਵੀ ਕਾਫੀ ਵੱਡਾ ਸੀ। ਸਿਰਫ ਐਨਾ ਹੀ ਨਹੀਂ, ਲੋਕ ਇਹ ਵੀ ਕਹਿ ਰਹੇ ਸਨ ਕਿ ਉਸ ਦੇ ਨਸ਼ੇੜੀ ਪਿਓ ਨੇ ਉਸ ਨੂੰ ਕਿਸੇ ਹੋਰ ਨਸ਼ੇੜੀ ਨੂੰ ਵੇਚ ਦਿੱਤਾ ਹੈ। ਇਹ ਸੁਣ ਕੇ ਤਾਂ ਅਰਮਾਨ ਦੀ ਰੂਹ ਹੀ ਕੰਬ ਗਈ ਸੀ। ਉਹ ਰੋਣ ਲੱਗ ਪਿਆ। ਰੋਣੀਆਂ ਅੱਖਾਂ ਨਾਲ ਮਾਂ ਕੋਲ ਆਇਆ ਤੇ ਕਹਿਣ ਲੱਗਾ, ਮਾਂ, ਰੱਬ ਦਾ ਵਾਸਤਾ ਤੁਸੀਂ ਜਾਓ ਤੇ ਉਸ ਦੀ ਮਾਂ ਨਾਲ ਗੱਲ ਕਰੋ। ਮੈਂ ਕਿਰਨ ਨੂੰ ਕਿਸੇ ਹੋਰ ਦਾ ਹੁੰਦਿਆਂ ਨਹੀਂ ਦੇਖ ਸਕਦਾ। ਮੈਂ ਉਸ ਨੂੰ ਬਹੁਤ ਪਿਆਰ ਕਰਦਾ ਹਾਂ। ਮੈਂ ਉਸ ਤੋਂ ਬਿਨਾਂ ਮਰ ਜਾਵਾਂਗਾ। ਮੈਂ ਉਸ ਨੂੰ ਕਿਸੇ ਹੋਰ ਨਾਲ ਨਹੀਂ ਵੰਡ ਸਕਦਾ। ਪਲੀਜ਼ ਮਾਂ, ਜਾਓ ਅਤੇ ਮੇਰੇ ਤੇ ਕਿਰਨ ਦੇ ਰਿਸ਼ਤੇ ਦੀ ਗੱਲ ਕਰੋ। ਪਰ ਕੁਲਦੀਪ ਕੌਰ ਨੇ ਤਾਂ ਹੱਥ ਚੁੱਕ ਕੇ ਪੁੱਤ ਨੂੰ ਚੁੱਪ ਕਰਵਾ ਦਿੱਤਾ। ਕਹਿਣ ਲੱਗੀ, ਜੇ ਤੂੰ ਮੂੰਹ ਵਿੱਚੋਂ ਇੱਕ ਲਫ਼ਜ਼ ਵੀ ਹੋਰ ਕੱਢਿਆ ਅਤੇ ਮੇਰੇ ਹੁਕਮ ਦੇ ਖਿਲਾਫ ਗਿਆ ਤਾਂ ਮੈਂ ਤੇਰੇ ਸਾਹਮਣੇ ਆਪਣੀ ਜਾਨ ਦੇ ਦੇਵਾਂਗੀ। ਇਹ ਸੁਣ ਕੇ ਤਾਂ ਅਰਮਾਨ ਦੀ ਰੂਹ ਕੰਬ ਗਈ ਸੀ। ਭਾਵੇਂ ਉਹ ਕਿਰਨ ਨੂੰ ਪਿਆਰ ਕਰਦਾ ਸੀ, ਪਰ ਆਪਣੀ ਮਾਂ ਨੂੰ ਉਹ ਕਿਰਨ ਤੋਂ ਵੀ ਵੱਧ ਪਿਆਰ ਕਰਦਾ ਸੀ। ਪਰ ਹਾਂ, ਮਾਂ ਨੂੰ ਮਨਾਉਣ ਲਈ ਉਸਨੇ ਪੂਰੀ ਕੋਸ਼ਿਸ਼ ਕੀਤੀ ਸੀ। ਨੀਂਦ ਤਾਂ ਉਸ ਦੀਆਂ ਅੱਖਾਂ ਤੋਂ ਉੱਡ ਚੁੱਕੀ ਸੀ। ਸਾਰੀ ਰਾਤ ਉਹ ਗੋਡਿਆਂ ਤੇ ਸੜਕ ਦੇ ਕਿਨਾਰੇ ਬੈਠਾ ਰੋਂਦਾ ਰਿਹਾ। ਉਸਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਉਹ ਇਸ ਹਾਲਤ ਵਿੱਚ ਪਹੁੰਚ ਜਾਵੇਗਾ। ਆਖਿਰਕਾਰ ਉਹ ਦਿਨ ਵੀ ਆ ਗਿਆ ਜਿਸ ਦਿਨ ਕਿਰਨ ਦਾ ਵਿਆਹ ਸੀ। ਉਹਨਾਂ ਦੇ ਘਰ ਮਹਿਮਾਨ ਆ ਜਾ ਰਹੇ ਸਨ ਅਤੇ ਉਹ ਦ੍ਰਿਸ਼ ਤਾਂ ਅਰਮਾਨ ਦੇਖ ਹੀ ਨਹੀਂ ਸਕਿਆ। ਉਸਨੇ ਆਪਣੇ ਆਪ ਨੂੰ ਕਮਰੇ ਵਿੱਚ ਬੰਦ ਕਰ ਲਿਆ। ਥੋੜ੍ਹੀ ਹੀ ਦੇਰ ਬਾਅਦ ਬਰਾਤ ਆ ਗਈ ਅਤੇ ਕਿਰਨ ਵਿਦਾ ਹੋ ਕੇ ਆਪਣੇ ਘਰ ਚਲੀ ਗਈ। ਜਿਵੇਂ ਹੀ ਉਸ ਦੀ ਡੋਲੀ ਤੁਰੀ ਤਾਂ ਕੁਲਦੀਪ ਕੌਰ ਦੇ ਦਿਲ ਨੂੰ ਠੰਡਕ ਮਿਲੀ। ਉਹ ਕਹਿਣ ਲੱਗੀ, ਸ਼ੁਕਰ ਹੈ ਉਸ ਡੈਣ ਤੋਂ ਛੁਟਕਾਰਾ ਮਿਲਿਆ। ਮੇਰੇ ਪੁੱਤ ਦਾ ਖਹਿੜਾ ਛੁੱਟ ਗਿਆ। ਜੇ ਇਹ ਇੱਥੇ ਹੀ ਬੈਠੀ ਰਹਿ ਜਾਂਦੀ ਤਾਂ ਮੇਰਾ ਪੁੱਤ ਤਾਂ ਹਰ ਹਾਲਤ ਵਿੱਚ ਉਸ ਨਾਲ ਵਿਆਹ ਕਰ ਲੈਂਦਾ। ਉੱਥੇ ਅਰਮਾਨ ਕਈ ਦਿਨਾਂ ਤੱਕ ਬੁਖਾਰ ਵਿੱਚ ਪਿਆ ਰਿਹਾ। ਉਹਨੂੰ ਖਾਣ ਪੀਣ ਤੱਕ ਦਾ ਹੋਸ਼ ਨਹੀਂ ਸੀ। ਕੁਝ ਹੀ ਹਫ਼ਤਿਆਂ ਬਾਅਦ ਉਸ ਦੇ ਵੱਡੇ ਭਰਾ ਨੇ ਉਸ ਦਾ ਐਡਮਿਸ਼ਨ ਵਿਦੇਸ਼ ਦੀ ਯੂਨੀਵਰਸਿਟੀ ਵਿੱਚ ਕਰਵਾ ਦਿੱਤਾ ਅਤੇ ਉਹ ਵਿਦੇਸ਼ ਚਲਾ ਗਿਆ। 9 ਸਾਲ ਕੋਈ ਘੱਟ ਸਮਾਂ ਨਹੀਂ ਹੁੰਦਾ, ਪਰ ਕੋਈ ਇੱਕ ਪਲ ਵੀ ਨਹੀਂ ਸੀ ਜਦੋਂ ਉਸਨੇ ਕਿਰਨ ਨੂੰ ਯਾਦ ਨਾ ਕੀਤਾ ਹੋਵੇ। ਭਾਵੇਂ ਉਹ ਹੁਣ ਕਿਸੇ ਹੋਰ ਦੀ ਹੋ ਚੁੱਕੀ ਸੀ, ਪਰ ਅਰਮਾਨ ਅੱਜ ਵੀ ਸਿਰਫ ਉਸ ਦਾ ਹੀ ਸੀ। ਇਸ ਤੋਂ ਬਾਅਦ ਕਈ ਵਾਰ ਉਹ ਅਮਰੀਕਾ ਤੋਂ ਆਪਣੀ ਮਾਂ ਅਤੇ ਭਰਾ ਭੈਣਾਂ ਨੂੰ ਫੋਨ ਕਰਦਾ ਰਿਹਾ, ਪਰ ਕਿਸੇ ਨੇ ਵੀ ਕਿਰਨ ਬਾਰੇ ਕੋਈ ਗੱਲ ਨਾ ਕੀਤੀ। ਇੱਕ ਵਾਰੀ ਜਦੋਂ ਉਸ ਦੀ ਭਾਬੀ ਨਾਲ ਗੱਲ ਹੋਈ ਤਾਂ ਉਹ ਕਿਰਨ ਬਾਰੇ ਪੁੱਛਣ ਲੱਗਾ। ਭਾਬੀ ਦੱਸਣ ਲੱਗੀ ਕਿ ਕਿਰਨ ਦਾ ਪਤੀ ਬਹੁਤ ਬੁਰਾ ਆਦਮੀ ਹੈ, ਉਹ ਉਸ 'ਤੇ ਬਹੁਤ ਜ਼ੁਲਮ ਕਰਦਾ ਹੈ। ਉਹ ਵੀ ਇਸ ਦੇ ਪਿਓ ਵਾਂਗ ਨਸ਼ੇੜੀ ਹੈ। ਉਸ ਵਿਚਾਰੀ ਦੀ ਜ਼ਿੰਦਗੀ ਤਾਂ ਤਬਾਹ ਹੋ ਗਈ ਹੈ। ਇਹ ਸਾਰਾ ਕੁਝ ਕਿਰਨ ਦੀ ਮਾਂ ਨੇ ਭਾਬੀ ਨੂੰ ਦੱਸਿਆ ਸੀ। ਫਿਰ ਕੁਝ ਸਮੇਂ ਬਾਅਦ ਜਦੋਂ ਮੁੜ ਕਿਰਨ ਦੀ ਗੱਲ ਚੱਲੀ ਤਾਂ ਭਾਬੀ ਨੇ ਦੱਸਿਆ ਕਿ ਹੁਣ ਉਹ ਲੋਕ ਇਹ ਮਕਾਨ ਛੱਡ ਕੇ ਕਿਤੇ ਚਲੇ ਗਏ ਹਨ, ਕਿਸੇ ਨੂੰ ਨਹੀਂ ਪਤਾ ਕਿ ਉਹ ਕਿੱਥੇ ਗਏ। ਇਹ ਸੁਣ ਕੇ ਅਰਮਾਨ ਦਾ ਦਿਲ ਡੁੱਬ ਗਿਆ, ਕਿਉਂਕਿ ਉਸ ਨੂੰ ਤਾਂ ਅੱਜ ਵੀ ਇਹ ਉਮੀਦ ਸੀ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਉਸ ਨੂੰ ਕਿਰਨ ਬਾਰੇ ਕੁਝ ਪਤਾ ਲੱਗ ਜਾਵੇਗਾ, ਕਦੇ ਨਾ ਕਦੇ ਉਹਦੀ ਇੱਕ ਝਲਕ ਦੇਖ ਲਵੇਗਾ। ਪਰ ਹੁਣ ਤਾਂ ਇਹ ਸਾਰੀਆਂ ਉਮੀਦਾਂ ਮਰ ਚੁੱਕੀਆਂ ਸਨ।
ਉਹ ਉੱਥੇ ਹੀ ਆਪਣੀ ਪੜ੍ਹਾਈ ਦੇ ਨਾਲ-ਨਾਲ ਨੌਕਰੀ ਵੀ ਕਰਨ ਲੱਗ ਪਿਆ। ਚੰਗਾ ਕਮਾ ਲੈਂਦਾ ਸੀ ਅਤੇ ਅੱਜ 9 ਸਾਲ ਬਾਅਦ ਜਦੋਂ ਉਹ ਮੁੜ ਇੱਥੇ ਆਇਆ ਸੀ ਤਾਂ ਇੱਕ ਵਾਰ ਫਿਰ ਉਸ ਦੇ ਪਿਆਰ ਨੇ ਸਿਰ ਚੁੱਕ ਲਿਆ ਸੀ। ਉਸ ਦੀ ਮਾਂ ਕੁਲਦੀਪ ਕੌਰ ਅੱਜ ਵੀ ਗੁਆਂਢ ਦੀਆਂ ਔਰਤਾਂ ਦੇ ਨਾਲ ਮਿਲ ਕੇ ਕਿਰਨ ਬਾਰੇ ਬੁਰਾ ਭਲਾ ਕਹਿ ਰਹੀ ਸੀ। ਜਦੋਂ ਤੋਂ ਅਰਮਾਨ ਨੇ ਇਹ ਸੁਣਿਆ ਸੀ ਕਿ ਕਿਰਨ ਸਾਹਮਣੇ ਵਾਲੇ ਘਰ ਵਿੱਚ ਰਹਿੰਦੀ ਹੈ, ਉਸ ਦਾ ਤਾਂ ਜੀਅ ਕਰ ਰਿਹਾ ਸੀ ਕਿ ਜਲਦੀ ਤੋਂ ਜਲਦੀ ਜਾ ਕੇ ਕਿਰਨ ਨੂੰ ਮਿਲੇ, ਪਰ ਉਸ ਦੀ ਮਾਂ ਨੇ ਉਸ ਨੂੰ ਇੰਨੀ ਵੱਡੀ ਧਮਕੀ ਦਿੱਤੀ ਸੀ ਕਿ ਉਹ ਇੱਕ ਵਾਰ ਫਿਰ ਬੇਵੱਸ ਹੋ ਗਿਆ ਸੀ। ਉਹ ਦੋਵੇਂ ਬੱਚੇ ਵੀ ਉਸ ਦੇ ਹੀ ਸਨ, ਬਿਲਕੁਲ ਆਪਣੀ ਮਾਂ ਵਰਗੇ ਸੀ, ਪਰ ਗਰੀਬੀ ਦੀ ਵਜ੍ਹਾ ਨਾਲ ਉਹਨਾਂ ਦੀ ਹਾਲਤ ਬਹੁਤ ਮਾੜੀ ਹੋ ਗਈ ਸੀ। ਜਦੋਂ ਕੁਲਦੀਪ ਕੌਰ ਨੇ ਦੇਖਿਆ ਕਿ ਪੁੱਤ ਕਿਤੇ ਹੱਥੋਂ ਨਾ ਨਿਕਲ ਜਾਵੇ, ਤਾਂ ਤੁਰੰਤ ਉਸ ਦੇ ਲਈ ਰਿਸ਼ਤਾ ਲੱਭਣ ਲੱਗ ਪਈ। ਇੱਥੋਂ ਤੱਕ ਕਿ ਇੱਕ ਚੰਗੀ ਕੁੜੀ ਦੇਖ ਕੇ ਉਸ ਦਾ ਰਿਸ਼ਤਾ ਤੈਅ ਕਰ ਦਿੱਤਾ। ਅਰਮਾਨ ਕਿਸੇ ਵੀ ਹਾਲਤ ਵਿੱਚ ਵਿਆਹ ਲਈ ਤਿਆਰ ਨਹੀਂ ਸੀ, ਪਰ ਸਿਰਫ ਆਪਣੀ ਮਾਂ ਨੂੰ ਖੁਸ਼ੀ ਦੇਣ ਲਈ ਉਹ ਤਿਆਰ ਹੋ ਗਿਆ। ਘਰ ਵਿੱਚ ਤਿਆਰੀਆਂ ਸ਼ੁਰੂ ਹੋ ਗਈਆਂ। 7-8 ਦਿਨਾਂ ਤੱਕ ਘਰ ਵਿੱਚ ਔਰਤਾਂ ਵੱਲੋਂ ਗੀਤ ਗਾਉਣ ਦਾ ਪ੍ਰੋਗਰਾਮ ਰੱਖਿਆ ਗਿਆ। ਸਾਰੇ ਆਂਢ-ਗੁਆਂਢ ਦੇ ਲੋਕ ਆਉਂਦੇ ਜਾਂਦੇ ਰਹੇ, ਪਰ ਕਿਸੇ ਨੇ ਵੀ ਕਿਰਨ ਅਤੇ ਉਸ ਦੇ ਬੱਚਿਆਂ ਨੂੰ ਵਿਆਹ 'ਤੇ ਨਹੀਂ ਬੁਲਾਇਆ। ਅਰਮਾਨ ਬਿਲਕੁਲ ਵੀ ਖੁਸ਼ ਨਹੀਂ ਸੀ, ਨਾ ਹੀ ਉਸਨੇ ਆਪਣੀ ਹੋਣ ਵਾਲੀ ਘਰਵਾਲੀ ਨੂੰ ਵੇਖਿਆ ਸੀ। ਉਹ ਤਾਂ ਬਸ ਇੱਕ ਕਠਪੁਤਲੀ ਵਾਂਗ ਸਾਰੀਆਂ ਰਸਮਾਂ ਨਿਭਾ ਰਿਹਾ ਸੀ। ਉਹ ਦਿਨ ਵੀ ਆ ਗਿਆ ਜਦੋਂ ਉਸ ਦੀ ਬਰਾਤ ਸੀ। ਉਹ ਲਾੜਾ ਬਣ ਕੇ ਤਿਆਰ ਬੈਠਾ ਸੀ। ਅਚਾਨਕ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਬਹੁਤ ਮੁਸ਼ਕਲ ਨਾਲ ਆਪਣੇ ਹੰਝੂ ਕਾਬੂ ਕਰ ਰਿਹਾ ਸੀ। ਸਾਰੇ ਰਿਸ਼ਤੇਦਾਰਾਂ ਨੇ ਖਾਣਾ ਖਾਣਾ ਸ਼ੁਰੂ ਕਰ ਦਿੱਤਾ। ਜਦੋਂ ਸਾਰੇ ਰਿਸ਼ਤੇਦਾਰ ਤੇ ਗੁਆਂਢੀ ਖਾਣਾ ਖਾਣ ਵਿੱਚ ਰੁੱਝੇ ਹੋਏ ਸਨ ਤਾਂ ਉਦੋਂ ਹੀ ਕਿਰਨ ਦੇ ਦੋਵੇਂ ਬੱਚੇ ਘਰ ਵਿੱਚ ਆ ਗਏ। ਉਹ ਵੱਡੀ ਟਰੇ 'ਚੋਂ ਖਾਣਾ ਪਾ ਰਹੇ ਬੰਦੇ ਕੋਲ ਗਏ ਅਤੇ ਉਸ ਨੂੰ ਖਾਣਾ ਦੇਣ ਦੀ ਬੇਨਤੀ ਕਰਨ ਲੱਗੇ। ਉਸ ਨੇ ਪਹਿਲਾਂ ਤਾਂ ਉਹਨਾਂ ਨੂੰ ਖੂਬ ਝਿੜਕਿਆ ਅਤੇ ਉੱਥੋਂ ਜਾਣ ਲਈ ਆਖਿਆ, ਪਰ ਫਿਰ ਉਸ ਦਾ ਵੀ ਮਾਸੂਮ ਚਿਹਰਿਆਂ 'ਤੇ ਦਿਲ ਪਿਘਲ ਗਿਆ। ਉਸ ਨੇ ਆਪਣੇ ਹੱਥ ਵਿੱਚ ਫੜਿਆ ਲਿਫਾਫਾ ਲਿਆ, ਇੱਕ ਵਿੱਚ ਬਿਰਿਆਨੀ ਅਤੇ ਦੂਜੇ ਵਿੱਚ ਸਬਜ਼ੀ ਤੇ ਰੋਟੀਆਂ ਭਰ ਕੇ ਦੇ ਦਿੱਤਾ। ਫਿਰ ਆਖਿਆ, ਮੁੜ ਕੇ ਇੱਥੇ ਆ ਕੇ ਨਾ ਖੜ੍ਹਨਾ, ਠੀਕ ਹੈ ਬੇਟਾ, ਵਾਪਸ ਘਰੇ ਚਲੇ ਜਾਓ। ਉਹ ਬੱਚੇ ਕਿੰਨੇ ਦਿਨਾਂ ਤੋਂ ਭੁੱਖੇ ਸਨ ਪਤਾ ਨਹੀਂ, ਪਰ ਇੰਨਾ ਸੁਆਦੀ ਖਾਣਾ ਵੇਖ ਕੇ ਉਹਨਾਂ ਦੀਆਂ ਅੱਖਾਂ ਵਿੱਚੋਂ ਖੁਸ਼ੀ ਦੇ ਹੰਝੂ ਨਿਕਲ ਆਏ। ਦੋਵੇਂ ਭੈਣ ਭਰਾ ਜਿਵੇਂ ਹੀ ਉੱਥੋਂ ਨਿਕਲਣ ਲੱਗੇ ਤਾਂ ਕੁਲਦੀਪ ਕੌਰ ਨੇ ਦੇਖ ਲਿਆ। ਉਸਨੇ ਦੋਹਾਂ ਬੱਚਿਆਂ ਨੂੰ ਬੜੀਆਂ ਗੱਲਾਂ ਸੁਣਾਈਆਂ ਜੋ ਖਾਣਾ ਉਹ ਲਿਜਾ ਰਹੇ ਸਨ। ਫਿਰ ਉਸਨੇ ਉਹਨਾਂ ਬੱਚਿਆਂ ਦੇ ਹੱਥੋਂ ਖਾਣੇ ਵਾਲੇ ਲਿਫਾਫੇ ਖੋਹ ਕੇ ਫਰਸ਼ 'ਤੇ ਸੁੱਟ ਦਿੱਤੇ ਅਤੇ ਉਹਨਾਂ ਨੂੰ ਮਾਰਨ ਲੱਗ ਪਈ। ਇਹ ਵੇਖ ਕੇ ਅਰਮਾਨ ਤੋਂ ਰਿਹਾ ਨਾ ਗਿਆ। ਉਹ ਲਾੜਾ ਬਣਿਆ ਉੱਥੋਂ ਉੱਠਿਆ ਅਤੇ ਆਪਣੀ ਮਾਂ ਕੋਲ ਆ ਕੇ ਉਹਨਾਂ ਬੱਚਿਆਂ ਨੂੰ ਛੁਡਾਉਣ ਲੱਗ ਪਿਆ। ਕਹਿਣ ਲੱਗਾ, ਰੱਬ ਤੋਂ ਡਰ ਮਾਂ, ਕੀ ਵਿਗਾੜਿਆ ਹੈ ਇਹਨਾਂ ਬੱਚਿਆਂ ਨੇ ਤੁਹਾਡਾ? ਹੁਣ ਤਾਂ ਤੁਸੀਂ ਖਾਣਾ ਵੀ ਬਰਬਾਦ ਕਰ ਦਿੱਤਾ। ਜੇ ਇਹ ਬੱਚੇ ਖਾ ਲੈਂਦੇ ਤਾਂ ਤੁਹਾਡਾ ਕੀ ਜਾਂਦਾ?
ਸਾਰੇ ਲੋਕ ਉਸ ਵੱਲ ਵੇਖ ਰਹੇ ਸਨ। ਅਰਮਾਨ ਨੇ ਦੋਵੇਂ ਬੱਚਿਆਂ ਨੂੰ ਫੜਿਆ ਅਤੇ ਮੁੜ ਉਹਨਾਂ ਨੂੰ ਖਾਣਾ ਪੈਕ ਕਰਵਾ ਦਿੱਤਾ ਤੇ ਫਿਰ ਖੁਦ ਉਹਨਾਂ ਨੂੰ ਛੱਡਣ ਗਿਆ। ਉਸ ਨੂੰ ਬੱਚਿਆਂ 'ਤੇ ਬਹੁਤ ਤਰਸ ਆ ਰਿਹਾ ਸੀ। ਜਦੋਂ ਉਹ ਦਰਵਾਜ਼ੇ 'ਤੇ ਪਹੁੰਚਿਆ ਤਾਂ ਦਰਵਾਜ਼ਾ ਕਿਰਨ ਨੇ ਖੋਲ੍ਹਿਆ, ਪਰ ਜੋ ਹਾਲਤ ਉਸ ਦੀ ਹੋ ਚੁੱਕੀ ਸੀ, ਉਹ ਵੇਖ ਕੇ ਅਰਮਾਨ ਹਿੱਲ ਗਿਆ। ਨਾ ਉਹਦੇ ਚਿਹਰੇ 'ਤੇ ਪਹਿਲਾਂ ਵਾਲੀ ਰੌਣਕ ਰਹੀ ਸੀ, ਨਾ ਕੋਈ ਖੁਸ਼ੀ। ਉਹ ਇੰਨੀ ਉਦਾਸ ਤੇ ਚੁੱਪ ਸੀ ਕਿ ਵੇਖ ਕੇ ਅਰਮਾਨ ਦੇ ਦਿਲ ਨੂੰ ਝਟਕਾ ਲੱਗਾ। ਦੋਵਾਂ ਦੀਆਂ ਨਜ਼ਰਾਂ ਮਿਲੀਆਂ ਤਾਂ ਪਤਾ ਨਹੀਂ ਕੀ ਹੋਇਆ ਕਿ ਕਿਰਨ ਫੁੱਟ-ਫੁੱਟ ਕੇ ਰੋਣ ਲੱਗ ਪਈ। ਉਸ ਦੇ ਦੋਵੇਂ ਬੱਚੇ ਤਾਂ ਖਾਣਾ ਖਾਣ ਵਿੱਚ ਮਸਤ ਸਨ, ਪਰ ਉਹ ਲਾੜਾ ਬਣੇ ਅਰਮਾਨ ਨੂੰ ਵੇਖਦੀ ਹੀ ਰੋਂਦੀ ਰਹੀ। ਉਸੇ ਵੇਲੇ ਅਰਮਾਨ ਨੇ ਆਪਣੇ ਮਨ ਵਿੱਚ ਇੱਕ ਫੈਸਲਾ ਕਰ ਲਿਆ ਸੀ। ਉਦੋਂ ਨੂੰ ਉਸ ਦੀ ਮਾਂ ਕੁਲਦੀਪ ਕੌਰ ਉਸ ਦੇ ਪਿੱਛੇ ਆ ਗਈ। ਕਹਿਣ ਲੱਗੀ, ਦੂਰ ਰਹਿ ਇਸ ਕੁੜੀ ਤੋਂ, ਇਹ ਹੈ ਹੀ ਅਜਿਹੀ, ਪਤੀ ਤਾਂ ਮਰ ਗਿਆ, ਪਤਾ ਨਹੀਂ ਕੀ ਕੀ ਕਰ ਕਰਕੇ ਪੈਸੇ ਕਮਾਉਂਦੀ ਹੈ, ਹਰਾਮਖੋਰੀ ਕਰਦੀ ਹੋਵੇਗੀ। ਫਿਰ ਵੀ ਉਸਦੇ ਬੱਚੇ ਭੁੱਖ ਨਾਲ ਵਿਲਕ ਰਹੇ ਹਨ। ਅਰਮਾਨ ਦਾ ਸਬਰ ਹੁਣ ਖਤਮ ਹੋ ਚੁੱਕਾ ਸੀ। ਉਹ ਕਹਿਣ ਲੱਗਾ, ਬਸ ਮਾਂ, ਹੁਣ ਹੋਰ ਨਹੀਂ, ਮੈਂ ਫੈਸਲਾ ਕਰ ਲਿਆ ਹੈ, ਵਿਆਹ ਕਰਾਂਗਾ ਤਾਂ ਸਿਰਫ ਕਿਰਨ ਨਾਲ ਕਰਾਂਗਾ। ਉਸਨੇ ਆਪਣੇ ਘਰ ਵਿੱਚ ਬੈਠੇ ਰਿਸ਼ਤੇਦਾਰਾਂ ਨੂੰ ਬੁਲਾ ਲਿਆ। ਕਿਰਨ ਹੈਰਾਨੀ ਨਾਲ ਅਰਮਾਨ ਦੇ ਚਿਹਰੇ ਵੱਲ ਦੇਖ ਰਹੀ ਸੀ। ਅਰਮਾਨ ਨੇ ਉਸ ਦੀ ਰਜ਼ਾਮੰਦੀ ਪੁੱਛੀ ਤਾਂ ਉਸਨੇ ਰੋਂਦੇ ਹੋਏ ਕਿਹਾ, ਮੈਂ ਤੇਰੇ ਕਾਬਲ ਨਹੀਂ ਹਾਂ। ਮੈਂ ਇੱਕ ਵਿਧਵਾ ਹਾਂ, ਦੋ ਬੱਚਿਆਂ ਦੀ ਮਾਂ ਹਾਂ। ਇਹਨਾਂ ਦਾ ਪੇਟ ਪਾਲਣ ਲਈ ਮੈਂ ਇੱਕ ਅਖਬਾਰ ਦੇ ਇਸ਼ਤਿਹਾਰ ਵਿੱਚ ਆਪਣਾ ਚਿਹਰਾ ਵੀ ਵੇਚ ਦਿੱਤਾ ਸੀ ਤਾਂ ਜੋ ਉਹ ਮੇਰੀਆਂ ਤਸਵੀਰਾਂ ਇਸ਼ਤਿਹਾਰਾਂ ਵਿੱਚ ਵਰਤ ਸਕਣ ਅਤੇ ਮੈਂ ਉਹਨਾਂ ਪੈਸਿਆਂ ਨਾਲ ਆਪਣੇ ਬੱਚਿਆਂ ਦਾ ਪੇਟ ਭਰ ਸਕਾਂ। ਇਹ ਸੁਣ ਕੇ ਅਰਮਾਨ ਰੋ ਪਿਆ। ਉਸ ਦੀ ਮਾਂ ਤਾਂ ਇਸ ਹਾਲਤ ਵਿੱਚ ਖੜ੍ਹੀ ਰਹਿ ਗਈ। ਫਿਰ ਝਗੜਾ ਕਰਨ ਲੱਗ ਪਈ, ਪਰ ਉਦੋਂ ਤੱਕ ਅਰਮਾਨ ਅਤੇ ਕਿਰਨ ਦਾ ਵਿਆਹ ਹੋ ਚੁੱਕਿਆ ਸੀ। ਅਰਮਾਨ ਕਿਰਨ ਅਤੇ ਉਸਦੇ ਬੱਚਿਆਂ ਨੂੰ ਵਿਦਾ ਕਰਕੇ ਆਪਣੇ ਘਰ ਲੈ ਆਇਆ। ਮਾਂ ਨੇ ਚੱਪਲ ਉਤਾਰ ਕੇ ਕਿਰਨ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਵੱਡੇ ਭਰਾ ਅਤੇ ਭਾਬੀ ਨੇ ਮਾਂ ਨੂੰ ਫੜ ਕੇ ਦੂਜੇ ਕਮਰੇ ਵਿੱਚ ਬੰਦ ਕਰ ਦਿੱਤਾ। ਕਈ ਮਹੀਨਿਆਂ ਤੱਕ ਕੁਲਦੀਪ ਕੌਰ ਸੜਦੀ ਕੁੜ੍ਹਦੀ ਰਹੀ, ਬਦਦੁਆਵਾਂ ਦਿੰਦੀ ਰਹੀ, ਪਰ ਮਰਦੀ ਕੀ ਨਾ ਕਰਦੀ, ਪੁੱਤ ਦੀ ਖਾਤਰ ਕਿਰਨ ਅਤੇ ਉਸਦੇ ਬੱਚਿਆਂ ਨੂੰ ਕਬੂਲ ਹੀ ਕਰਨਾ ਪਿਆ। ਅਰਮਾਨ ਦੇ ਪਿਆਰ ਨੇ ਕਿਰਨ ਦੀ ਜ਼ਿੰਦਗੀ ਨੂੰ ਫਿਰ ਤੋਂ ਸਵਾਰ ਦਿੱਤਾ। ਬੱਚੇ ਵੀ ਹੁਣ ਖੁਸ਼ ਸਨ। ਉਹੀ ਪਿੰਡ ਵਾਲਿਆਂ ਨੇ ਜਦੋਂ ਕੁਝ ਕਹਿਣ ਦੀ ਕੋਸ਼ਿਸ਼ ਕੀਤੀ ਤਾਂ ਅਰਮਾਨ ਨੇ ਅਜਿਹਾ ਚੁੱਪ ਕਰਵਾਇਆ ਕਿ ਸਾਰਿਆਂ ਦੀ ਬੋਲਤੀ ਬੰਦ ਹੋ ਗਈ। ਸੋ ਦੋਸਤੋ, ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਸਮਾਜ ਵਿੱਚ ਲੋਕਾਂ ਦੀ ਆਰਥਿਕ ਹਾਲਤ, ਪਰਿਵਾਰਕ ਪਿਛੋਕੜ ਜਾਂ ਕਿਸੇ ਦੀ ਮਜਬੂਰੀ ਦੇ ਆਧਾਰ 'ਤੇ ਉਹਨਾਂ ਦੀ ਇੱਜ਼ਤ ਘਟਾਉਣਾ, ਬੇਇੱਜ਼ਤੀ ਕਰਨਾ ਜਾਂ ਉਹਨਾਂ ਤੋਂ ਦੂਰ ਰਹਿਣਾ ਗਲਤ ਹੈ। ਸੱਚਾ ਮਨੁੱਖ ਉਹ ਹੈ ਜੋ ਕਿਸੇ ਦੀ ਮੁਸ਼ਕਲ ਵਿੱਚ ਉਸ ਦਾ ਸਾਥ ਦੇਵੇ, ਨਾ ਕਿ ਉਸ ਦੇ ਦੁੱਖ ਨੂੰ ਹੋਰ ਵਧਾਏ। ਨਫ਼ਰਤ ਤੇ ਝੂਠੇ ਹੰਕਾਰ ਦੀ ਬਜਾਏ ਹਿੰਮਤ, ਪਿਆਰ ਅਤੇ ਹਮਦਰਦੀ ਨਾਲ ਹੀ ਕਿਸੇ ਦੀ ਜ਼ਿੰਦਗੀ ਬਦਲੀ ਜਾ ਸਕਦੀ ਹੈ।
ਇਸ ਕਹਾਣੀ ਵਿੱਚ ਇਹ ਵੀ ਸਿੱਖਣ ਨੂੰ ਮਿਲਦਾ ਹੈ ਕਿ ਸੱਚੀ ਇੱਜ਼ਤ ਮਨ ਦੇ ਸਾਫ਼ਪਣ ਅਤੇ ਕਿਰਦਾਰ ਨਾਲ ਹੁੰਦੀ ਹੈ, ਨਾ ਕਿ ਰੁਤਬੇ ਜਾਂ ਧਨ ਨਾਲ। ਸੋ ਦੋਸਤੋ, ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਕਿਰਪਾ ਕਰਕੇ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ ਅਤੇ ਹੋਰ ਵੀ ਇੱਦਾਂ ਦੀਆਂ ਕਹਾਣੀਆਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਦੋਸਤੋ, ਹਾਈਪ ਜ਼ਰੂਰ ਕਰਿਆ ਕਰੋ ਤੇ ਇਹ ਵੀ ਦੱਸਿਆ ਕਰੋ ਕਿ ਤੁਸੀਂ ਕਹਾਣੀ ਕਿੱਥੋਂ ਇੰਜੋਏ ਕਰ ਰਹੇ ਹੋ। ਉਸ ਨਾਲ ਸਾਨੂੰ ਬਹੁਤ ਖੁਸ਼ੀ ਮਿਲਦੀ ਹੈ। ਸੋ ਜਲਦ ਮਿਲਦੇ ਹਾਂ ਦੋਸਤੋ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਉਦੋਂ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।